ਪਾਸੇ ਆਪਾਂ ਜੇਕਰ ਲਈਏ, ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਲਈਏ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਪਾਸੇ ਫੈਸਲਾ ਵੀ ਕਰ ਦਿੱਤਾ ਵੀ ਜਿਹੜੇ ਰਿਟਾਇਰਮੈਂਟ ਹੋਏ ਸਾਥੀ ਆ, ਉਹਨਾਂ ਨੂੰ ਛੇਵੇਂ ਪੇ ਏਰੀਅਰ ਦਿੱਤਾ ਜਾਵੇ। ਪਰ ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ ਹਾਈ ਕੋਰਟ ਨੂੰ ਵੀ ਅਸੀਂ 29 ਜਾਂ 30 ਤੱਕ ਜੋ ਛੇਵੇਂ Pay commission ਏਰੀਅਰ ਦੇ ਸਕਦੇ ਹਾਂ। ਪਰ ਬੜੀ ਹਾਸੋਹੀਣੀ ਵਾਲੀ, ਜੋ ਸਰਕਾਰ ਦਾ ਤਾਂ 27 ਤੱਕ ਆ। ਹੁਣ ਦੁਬਾਰਾ ਫੇਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇੱਕ ਤਜਵੀਜ਼ ਤਿਆਰ ਕੀਤੀ ਆ 22 ਨੂੰ, ਜੋ ਕਿ ਹਾਈ ਕੋਰਟ ਦੀ ਦੁਬਾਰਾ ਫੇਰ ਤਰੀਕ ਆ 22 ਨਵੰਬਰ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਚੰਡੀਗੜ੍ਹ ਜੋ ਪੰਜਾਬ ਦੇ ਹਰਿਆਣਾ ਹਾਈ ਕੋਰਟ ਤੋਂ ਪਹੁੰਚਣਗੇ। ਪਰ ਹੁਣ ਦੇਖਦੇ ਹਾਂ ਕਿ 22 ਨਵੰਬਰ ਨੂੰ ਕੀ ਫੈਸਲਾ ਆਉਂਦਾ Pay commission ਬਾਰੇ। ਪਰ ਦੇਖਿਆ ਪਹਿਲਾਂ ਵੀ ਹੈ, ਉਹ ਹਾਈ ਕੋਰਟ ਦਾ ਫੈਸਲਾ ਕਰਨ ਦਾ, ਪਰ ਪੰਜਾਬ ਸਰਕਾਰ ਮੰਨਣ ਨੂੰ ਤਿਆਰ ਨਹੀਂ। ਦੁਬਾਰਾ ਅਸੀਂ ਫੇਰ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਵੀ ਜੋ ਕੰਪਿਊਟਰ ਅਧਿਆਪਕ ਆ, ਉਹਨੂੰ ਸਿੱਖਿਆ ਵਿਭਾਗ ਦੇ ਮਰਜ ਕੀਤਾ ਜਾਵੇ ਤੇ ਇਹਨਾਂ ਦੇ ਛੇਵਾਂ Pay commission ਲਾਗੂ ਕੀਤਾ ਜਾਵੇ। ਜੋ ਡੀਏ ਆ, ਜਿਸ ਤਰ੍ਹਾਂ ਕੰਪਿਊਟਰ ਅਧਿਆਪਕ ਲਗਭਗ 82 ਦਿਨ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਵਿੱਚ ਪਿੱਟ ਸਿਆਪਾ ਲਗਾਤਾਰ ਜਾਰੀ ਆ। ਪਰ ਆਪਾਂ ਦੇਖਿਆ ਜਿਮਨੀ ਚੋਣਾਂ ਨੂੰ ਲੈ ਕੇ ਵੀ, ਚਾਹੇ ਡੇਰਾ ਬਾਬਾ ਨਾਨਕ ਹੋਵੇ ਜਾਂ ਚੱਬੇਵਾਲ ਹੋਵੇ ਜਾਂ ਫਿਰ ਬਰਨਾਲਾ ਹੋਵੇ ਜਾਂ ਫਿਰ ਗਿੱਦੜਬਾਹਾ ਹੋਵੇ, ਉੱਥੇ ਮੁਲਾਜ਼ਮਾਂ ਵੱਲੋਂ ਵੀ ਇਹ ਮੁੱਖ ਮੰਗਾਂ ਰੱਖੀਆਂ ਗਈਆਂ ਵੀ ਜੋ ਮੁਲਾਜ਼ਮ ਜਾਇਜ਼ ਮੰਗਾਂ ਨੇ, ਜਿਸ ਤਰ੍ਹਾਂ ਕੰਪਿਊਟਰ ਅਧਿਆਪਕ ਆ, ਵੀ ਸਿੱਖਿਆ ਵਿਭਾਗ ਨੂੰ ਮਰਜ ਕੀਤਾ ਜਾਵੇ, ਛੇਵਾਂ Pay commission ਲਾਗੂ ਕੀਤਾ ਜਾਵੇ। ਇੱਕ ਬੜੀ ਹਾਸੋਹੀਣੀ ਗੱਲ ਆ ਕਿ ਜੋ ਕੰਪਿਊਟਰ ਅਧਿਆਪਕ ਆ, ਇਹਨਾਂ ਨੂੰ ਡੀਏ ਆ ਜੋ ਪੰਜਵੇਂ Pay commission ਨਾਲ ਮਿਲ ਰਿਹਾ, ਜਦੋਂ ਕਿ ਆਮ ਮੁਲਾਜ਼ਮ ਆ ਜਿਹੜੇ, ਉਹਨਾਂ ਨੂੰ ਛੇਵਾਂ Pay commission ਅੱਜ ਡੀਏ 42% ਚੱਲਦਾ, ਪਰ ਇਹਨਾਂ ਦਾ ਪੁਰਾਣਾ ਹੀ ਡੀਏ ਚੱਲ ਰਿਹਾ ਹੈ। ਮੁੱਖ ਮੰਗਾਂ ਇਹ ਨੇ। ਹਾਲਾਂਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪੰਜਾਬ ਭਵਨ ਚੰਡੀਗੜ੍ਹ ਦੀ ਮੀਟਿੰਗਾਂ ਕਰ ਵੀ ਲੈਂਦਾ, ਦੀਵਾਲੀ ਦੇ ਐਲਾਨ ਵੀ ਕਰ ਦਿੰਦਾ, ਪਰ ਮੰਗਾਂ ਲਾਗੂ ਨਹੀਂ ਕਰ ਰਿਹਾ। ਇਹਨਾਂ ਦਾ ਇੱਕੋ ਇੱਕ ਮੁੱਖ ਮੰਗ ਹੈ ਕਿ ਸਿੱਖਿਆ ਵਿਭਾਗ ਦੇ ਵਿੱਚ ਕੰਪਿਊਟਰ ਅਧਿਆਪਕਾਂ ਨੂੰ ਮਰਜ ਕੀਤਾ ਜਾਵੇ ਤੇ ਛੇਵਾਂ Pay commission ਲਾਗੂ ਕੀਤਾ ਜਾਵੇ। ਦੂਜੇ ਪਾਸੇ ਆਪਾਂ ਜੇਕਰ ਲਈਏ, ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਲਈਏ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਪਾਸੇ ਫੈਸਲਾ ਵੀ ਕਰ ਦਿੱਤਾ ਵੀ ਜਿਹੜੇ ਰਿਟਾਇਰਮੈਂਟ ਹੋਏ ਸਾਥੀ ਆ, ਉਹਨਾਂ ਨੂੰ ਛੇਵੇਂ Pay commission ਏਰੀਅਰ ਦਿੱਤਾ ਜਾਵੇ। ਪਰ ਪੰਜਾਬ ਸਰਕਾਰ ਨੇ ਲਿਖ ਕੇ ਦਿੱਤਾ ਹਾਈ ਕੋਰਟ ਨੂੰ ਵੀ ਅਸੀਂ 29 ਜਾਂ 30 ਤੱਕ ਜੋ ਛੇਵੇਂ Pay commission ਏਰੀਅਰ ਦੇ ਸਕਦੇ ਹਾਂ। ਪਰ ਬੜੀ ਹਾਸੋਹੀਣੀ ਵਾਲੀ, ਜੋ ਸਰਕਾਰ ਦਾ ਤਾਂ 27 ਤੱਕ ਆ। ਹੁਣ ਦੁਬਾਰਾ ਫੇਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇੱਕ ਤਜਵੀਜ਼ ਤਿਆਰ ਕੀਤੀ ਆ 22 ਨੂੰ, ਜੋ ਕਿ ਹਾਈ ਕੋਰਟ ਦੀ ਦੁਬਾਰਾ ਫੇਰ ਤਰੀਕ ਆ 22 ਨਵੰਬਰ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਚੰਡੀਗੜ੍ਹ ਜੋ ਪੰਜਾਬ ਦੇ ਹਰਿਆਣਾ ਹਾਈ ਕੋਰਟ ਤੋਂ ਪਹੁੰਚਣਗੇ। ਪਰ ਹੁਣ ਦੇਖਦੇ ਹਾਂ ਕਿ 22 ਨਵੰਬਰ ਨੂੰ ਕੀ ਫੈਸਲਾ ਆਉਂਦਾ Pay commission ਬਾਰੇ। ਪਰ ਦੇਖਿਆ ਪਹਿਲਾਂ ਵੀ ਹੈ, ਉਹ ਹਾਈ ਕੋਰਟ ਦਾ ਫੈਸਲਾ ਕਰਨ ਦਾ, ਪਰ ਪੰਜਾਬ ਸਰਕਾਰ ਮੰਨਣ ਨੂੰ ਤਿਆਰ ਨਹੀਂ। ਦੁਬਾਰਾ ਅਸੀਂ ਫੇਰ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਵੀ ਜੋ ਕੰਪਿਊਟਰ ਅਧਿਆਪਕ ਆ, ਉਹਨੂੰ ਸਿੱਖਿਆ ਵਿਭਾਗ ਦੇ ਮਰਜ ਕੀਤਾ ਜਾਵੇ ਤੇ ਇਹਨਾਂ ਦੇ ਛੇਵਾਂ Pay commission ਲਾਗੂ ਕੀਤਾ ਜਾਵੇ। ਜੋ ਡੀਏ ਆ, ਜਿਸ ਤਰ੍ਹਾਂ ਪੰਜਾਬ ਦੇ ਨਾਲ ਡੀਏ ਹੁਣ 42% ਹੋ ਚੁੱਕਿਆ, ਇਹਨਾਂ ਨੂੰ ਡੀਏ ਵੀ ਨਵਾਂ ਡੀਏ 42% ਦਿੱਤਾ ਜਾਵੇ। ਧੰਨਵਾਦ ਜੀ।
ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।